ਸੰਤ ਆਸ਼ਰਮ ਸਿੰਘ ਸ਼ਹੀਦਾਂ ਸੰਤ ਖਾਲਸਾ ਗੁਰਮਤਿ ਵਿਦਿਆਲਾ ਵਿਖੇ ਅੱਜ ਇੱਕ ਜੂਨ ਤੋਂ ਉਨੱਤੀ ਜੂਨ ਤੱਕ ਗੁਰਮਤਿ ਕੈਂਪ ਰੱਖੇ ਗਏ, ਉਸ ਦੇ ਵਿੱਚ ਬੱਚੇ ਗੱਤਕਾ ਦੀ ਸਿਖਲਾਈ ਲੈਂਦੇ ਹੋਏ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੀ ਸ਼ਹਾਦਤ ਨੂੰ ਸਮਰਪਿਤ। ਸਤਿ ਸ੍ਰੀ ਅਕਾਲ। ਬਹੁਤ ਸੋਹਣੇ ਬੱਚਿਆਂ ਨੇ ਦਮਾਲੇ ਸਜਾਏ ਨੇ ਸਤਿਗੁਰ ਦੀ ਕਿਰਪਾ ਦੇ ਨਾਲ।
ਲਾਵੇ ਨਿਹਾਲ ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ
ਅਕਾਲ। ਵਾਹ ਜੀ ਵਾਹ, ਮੇਰਾ ਪੁੱਤ ਬਹੁਤ ਸੋਹਣਾ ਲੱਗਦਾ।
ਮਨ ਭਾਵੇ ਸਤਿ ਸ੍ਰੀ
ਇਹ ਸਾਡੇ ਵਿਦਿਆਲੇ ਦੇ ਵਿਦਿਆਰਥੀ ਜੀ।
ਤੂੰ ਮਿਹਨਤ ਨਹੀਂ ਲਾਉਣਾ ਅੱਜ ਤੇ ਦਮਾਲਾ ਬਹੁਤ ਸੋਹਣਾ ਬੰਨਿਆ ਹੋਇਆ। ਸ਼ਾਬਾਸ਼ ਸ਼ਾਬਾਸ਼, ਬਹੁਤ ਸੋਹਣਾ। ਚੱਲ ਚੱਲ, ਸ਼ਾਬਾਸ਼ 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 ਸ਼ਾਬਾਸ਼, ਚੱਲ ਪੁੱਤ।
ਸੋ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੀ ਸ਼ਹਾਦਤ ਨੂੰ ਅੱਜ ਸਮਰਪਿਤ।
ਵਾਹਿਗੁਰੂ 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 ਵਾਹਿਗੁਰੂ।
ਬਲੀ। ਸੰਤ ਖਾਲਸਾ ਦਲ ਦੇ ਬਾਨੀ ਬ੍ਰਹਮ ਗਿਆਨੀ ਸ੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜਾ ਸਾਹਿਬ ਵਾਲਿਆਂ ਦਾ ਇਹ ਅਸਥਾਨ ਹੈ ਜੀ। ਸੰਤ ਖਾਲਸਾ ਗੁਰਮਤਿ ਵਿਦਿਆਲਾ, ਪਿੰਡ ਬੇਲੇਵਾਲ ਦਰੋਗੇਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਵਿਖੇ ਇੱਕ ਤਰੀਕ ਤੋਂ ਲੈ ਕੇ ਉਨੱਤੀ ਤਰੀਕ, ਇੱਕ ਜੂਨ ਤੋਂ ਉਨੱਤੀ ਜੂਨ ਤੱਕ ਦਾ ਬੱਚਿਆਂ ਦਾ ਗੁਰਮਤਿ ਕੈਂਪ ਲਗਾਤਾਰ ਚੱਲ ਰਿਹਾ ਜੀ। ਬੱਚੇ ਬਹੁਤ ਕੁਝ ਸਿੱਖ ਰਹੇ ਨੇ, ਗੱਤਕਾ, ਕੀਰਤਨ, ਗੁਰਬਾਣੀ ਸੰਥਿਆ ਅਤੇ ਹੋਰ ਵੀ ਬਹੁਤ ਕੁਝ। ਬੱਚਿਆਂ ਨੇ ਦਮਾਲਿਆਂ ਦੀ ਵੀ ਟ੍ਰੇਨਿੰਗ ਲਈ ਆ। ਸਤਿਗੁਰ ਕਿਰਪਾ ਕਰੇ, ਚੜ੍ਹਦੀਆਂ ਕਲਾਂ ਰੱਖੇ ਜੀ। ਤੇ ਇਦਾਂ ਦੇ ਹਰ ਪਿੰਡ ਸ਼ਹਿਰ ਦੇ ਵਿੱਚ ਉਪਰਾਲੇ ਹੋਣੇ ਚਾਹੀਦੇ ਨੇ, ਬਹੁਤ ਵਧੀਆ। ਸੋ ਬੇਨਤੀ ਹੈ ਕਿ ਇਲਾਕੇ ਦੇ ਜੋ ਵੀ ਕੋਈ ਨੇੜੇ ਤੇੜੇ ਦੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਜਾਂ ਕੋਈ ਸੁਣਦਾ ਜਾਂ ਦੇਖਦਾ, ਉਹਨਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਇਸ ਕੈਂਪ ਦਾ ਹਿੱਸਾ ਜ਼ਰੂਰ ਬਣਾਓ ਜੀ, ਤਾਂ ਕਿ ਬੱਚੇ ਚੰਗੀ ਸਿੱਖਿਆ ਪ੍ਰਾਪਤ ਕਰ ਸਕਣ। ਸਤਿਗੁਰ ਕਿਰਪਾ ਕਰੇ ਜੀ, ਚੜ੍ਹਦੀ ਕਲਾ ਰੱਖੇ। ਹਜੇ ਲਾਇਆ ਨਹੀਂ। ਓਕੇ।
ਅੱਲਾ।
ਹਾਂ ਹਾਂ, ਚੱਲ ਜ਼ੋਰ ਲਾ ਕੇ ਚੱਲ ਚੱਲ।
ਬਾਅਦ ਦੇ ਵਿੱਚ ਕਰ ਲੈਣਾ ਮੈਂ, ਇੱਕ ਮੈਂ ਦੋ ਕੁ ਗੱਲਾਂ ਬੋਲੂੰਗਾ। ਆਪਾਂ ਗੋਪੀ ਤੋਂ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੀ ਲਾ ਦਿੰਦੇ ਆ ਇਸ ਦਿਮਾਗ 'ਚ ਆਈਡੀਆ, ਠੀਕ ਹੈ ਨਾ? ਨਹੀਂ
ਸ਼ਾਬਾਸ਼ ਸ਼ਾਬਾਸ਼, ਜ਼ੋਰ ਲਾਇਆ ਕਰ। ਤੈਨੂੰ ਕਿੰਨੇ ਦਿਨ ਹੋ ਗਏ ਤੈਨੂੰ ਰੋਜ਼ ਕਹਿੰਦੇ ਨੂੰ? ਉਰੇ ਆ।
ਕਿੰਨੇ ਦਾ ਜਾਣਾ?
ਕੀ ਗੱਲ ਜ਼ੋਰ ਨਹੀਂ ਲਾਉਂਦਾ?
ਲੈ ਬੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਬਾਬਾ ਬੰਦਾ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਵਿਦਿਆਲੇ ਦੇ ਬੱਚਿਆਂ ਵੱਲੋਂ ਇਹ ਬੂਟੇ ਸੋਹ ਵਾਲੇ, ਛਾਂ ਵਾਲੇ ਅਤੇ ਫਲਾਂ ਵਾਲੇ ਇਹ ਲਗਾਏ ਜਾ ਰਹੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ ਅਤੇ ਹੋਰ ਵੀ ਅਨੇਕਾਂ ਸਿੰਘਾਂ, ਸਿੰਘਣੀਆਂ ਅਤੇ ਭੁਝੰਗੀਆਂ ਦੀ ਅੱਜ ਦੇ ਦਿਨ ਸ਼ਹਾਦਤ ਹੋਈ ਸੀ। ਸਾਡੇ ਕੌਮ ਲਈ, ਪੰਥ ਲਈ ਬਹੁਤ ਵੱਡਾ ਮਾਣ ਹੈ। ਸੋ ਜਿਨ੍ਹਾਂ ਨੇ ਬੇਜ਼ਮੀਨਿਆਂ ਨੂੰ ਜ਼ਮੀਨਾਂ ਲੈ ਕੇ ਦਿੱਤੀਆਂ, ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੀ ਸ਼ਹਾਦਤ ਨੂੰ ਕੋਟਨ ਕੋਟ ਨਮਸਕਾਰ ਕਰਦੇ ਹਾਂ ਅਸੀਂ। ਸੋ ਇਹ ਛੋਟਾ ਜਿਹਾ ਉਪਰਾਲਾ ਹਰ ਵੀਰ ਭੈਣ ਨੂੰ ਇਹ ਕਰਨਾ ਚਾਹੀਦਾ, ਕਿਉਂਕਿ ਕਈ ਬੱਚਿਆਂ ਦੇ ਜਨਮ ਦਿਨ ਵੀ ਨੇ। ਇਸ ਕਰਕੇ ਅਸੀਂ ਉਹ ਇਸ ਉਪਰਾਲੇ ਨੂੰ ਇੱਦਾਂ ਅਸੀਂ ਮਨਾਉਂਦੇ ਹਾਂ ਕਿ ਬੱਚਿਆਂ ਦੇ ਬੱਚਿਆਂ ਦੇ ਮਾਇੰਡ ਦੇ ਵਿੱਚ ਇਹ ਰਹੇ ਵੀ ਅਸੀਂ ਇਹ ਸਾਡੇ ਲਈ ਜਿਹੜੀ ਸਾਡਾ ਮਤਲਬ ਬੂਟੇ ਨੇ, ਸਾਨੂੰ ਪੌਦੇ ਨੇ, ਰੁੱਖ ਨੇ, ਸਾਨੂੰ ਬਹੁਤ ਕੁਝ ਦਿੰਦੇ ਨੇ। ਇਹ ਸਾਨੂੰ ਆਕਸੀਜਨ ਵੀ ਦਿੰਦੇ ਨੇ, ਫਲ ਵੀ ਖਾਂਦੇ ਹਾਂ ਅਸੀਂ ਇਹਦੇ, ਹੋਰ ਵੀ ਸਾਨੂੰ ਅਨੇਕਾਂ ਇਹਨਾਂ ਦੇ ਮਤਲਬ ਸਾਨੂੰ ਇਹਨਾਂ ਦੀਆਂ ਲੋੜਾਂ ਪੈਂਦੀਆਂ ਨੇ। ਸੋ ਬੇਨਤੀ ਆ ਕਿ ਇੱਦਾਂ ਦੇ ਬੱਚਿਆਂ ਨੂੰ ਉਪਰਾਲੇ ਕਰਾਉਣੇ ਚਾਹੀਦੇ ਨੇ। ਆਪਦੇ ਮਾਂ ਪਿਓ ਨੂੰ ਕਹਿਣਾ ਚਾਹੀਦਾ ਕਿ ਬੱਚਿਆਂ ਨੂੰ ਇੱਦਾਂ ਦੇ ਮਤਲਬ ਉਪਰਾਲਿਆਂ ਦੇ ਵਿੱਚ ਲਾਓ ਤਾਂ ਜੋ ਬੱਚੇ ਬੂਟੇ ਲਾਉਣ, ਛਾਂ ਵਾਲੇ, ਸੋਹ ਵਾਲੇ ਅਤੇ ਫਲਾਂ ਵਾਲੇ। ਸੋ ਅਸੀਂ ਇਹ ਨਿੱਕਾ ਜਿਹਾ ਇੱਕ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।